ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਾਨੜਾ ਮਹੱਲਾ ਪੰਜਵਾ। ਨਾ ਜਾਨੀ ਨਾ ਜਾਨੀ ਸੰਤਨ ਪ੍ਰਭ ਬਿਨ ਆਨ।
ਹਾਏ ਸੰਤਨ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਨਾ ਜਾਨੀ ਸੰਤਨ ਪ੍ਰਭ ਬਿਨ ਆਨ।
ਊਚ ਨੀਚ ਸਭ ਪੇਖ ਸਮਾਨੋ, ਮੁਖ ਬਕਨੋ ਮਨ ਮਾਨ। ਰਹਾਉ। ਘਾਟ ਘਾਟ ਪੂਰ ਰਹੇ ਸੁਖ ਸਾਗਰ, ਭੈ ਭੰਜਨ ਮੇਰੇ ਪ੍ਰਾਨ। ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ,
ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ।
ਮੰਤਰ ਦਿਓ ਗੁਰ ਕਾਨ।
ਮੰਤਰ ਦਿਓ ਗੁਰ ਕਾਨ।
ਕਰਤ ਰਹੇ ਕਰਤੱਗਿ ਕਰੁਣਾ ਮੈਂ,
ਇਹ ਕਰਤੱਗਿ ਉਚਾਰਨ ਕਰਨਾ ਹੈ। ਗੱਗੇ ਸਿਹਾਰੀ ਐੜੇ ਦੇ ਨਾਲ ਇਸ਼ਾਰਾ ਸਿਹਾਰੀ ਅਤੇ ਐੜਾ। ਕਰਤ ਰਹੇ ਕਰਤੱਗਿ ਕਰੁਣਾ ਮੈਂ, ਇੱਥੇ ਵਿਸਰਾਮ।
ਅੰਤਰਜਾਮੀ ਗਿਆਨ।
ਹਾਂਜੀ, ਗਿਆਨ ਉਚਾਰਨ ਕਰਨਾ ਵੀ ਹੇਠਾਂ ਅੱਧਾ ਹੀ ਹੈ।
ਆਠ ਪਹਿਰ ਨਾਨਕ ਜਸ ਗਾਵੈ, ਮੰਗਨ ਕੋ ਹਰ ਦਾਨ।
ਕਾਨੜਾ ਮਹੱਲਾ ਪੰਜਵਾ। ਕਹਿਨ ਕਹਾਵਨ ਕਉ ਕਈ ਕੇਤੈ।
ਕਹਿਨ ਕਹਾਵਨ ਕਉ ਕਈ ਕੀਤੈ।
ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕਉ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ।
ਹਾਰ ਨਹੀਂ ਸਭ ਜਿੱਤੈ, ਥੋੜਾ ਜਿਹਾ ਕੱਸ ਕੇ ਬੋਲਣਾ।
ਸੋਗ ਨਾਹੀ ਸਦਾ ਹਰਖੀ ਹੈ ਰੇ।
ਹਾਂ, ਹਰਖੀ ਬੋਲਣਾ, ਕਈ ਵਾਰ ਹਰਖ ਹੀ ਬੋਲ ਜਾਂਦੇ ਹਨ। ਸੋਗ ਨਾਹੀ ਸਦਾ ਹਰਖੀ ਹੈ ਰੇ।
ਛੋੜ ਨਾਹੀ ਕਿਛ ਲੇਤੈ।
ਛੋੜ ਨਾਹੀ ਕਿਛ ਲਿਤੈ।
ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ।
ਕਾਨੜਾ ਮਹੱਲਾ ਪੰਜਵਾ। ਹੀਏ ਕੋ ਪ੍ਰੀਤਮ ਬਿਸਰ ਨਾ ਜਾਏ, ਤਨ ਮਨ ਗਲਤ ਭਏ ਤਿਹ ਸੰਗੇ। ਮੋਹਨੀ ਮੋਹਿ ਰਹੀ ਮੋਰੀ ਮਾਏ। ਰਹਾਉ। ਜੈ ਜੈ ਪਹਿ ਕਹੋ ਬ੍ਰਿਥਾ ਹੋ ਆਪਣੀ, ਤੇਉ ਤੇਉ ਗਹੇ ਰਹੇ ਅਟਕਾਏ। ਅਨਿਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੋਰਾਏ। ਅਨਿਕ ਭਾਂਤ ਕੀ ਏਕੈ ਜਾਲੀ, ਇਥੇ ਵਿਸਰਾਮ, ਤਾ ਕੀ ਗੰਠ ਨਹੀਂ ਛੋਰਾਏ।
ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਨਾਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ।
ਕਾਨੜਾ ਮਹੱਲਾ ਪੰਜਵਾ। ਆਨੰਦ ਰੰਗ ਵਿਨੋਦ ਹਮਾਰੈ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਆਧਾਰੈ। ਰਹਾਉ। ਨਾਮੋ ਗਿਆਨ ਨਾਮ ਇਸਨਾਨਾ।
ਨਾਮੋ ਗਿਆਨ ਨਾਮ ਇਸਨਾਨਾ।
ਹਰ ਨਾਮ ਹਮਾਰੇ ਕਾਰਜ ਸਵਾਰੇ, ਹਰ ਨਾਮ ਹਮਾਰੇ ਕਾਰਜ ਸਵਾਰੇ ਸਵਾਰੈ।
ਹਰ ਨਾਮ ਹਮਾਰੇ ਕਾਰਜ ਸਵਾਰੈ।
ਹਰ ਨਾਮੋ ਸੋਭਾ ਨਾਮ ਵਡਾਈ, ਭੌਜਲ ਬਿਖਮ ਨਾਮ ਹਰ ਤਾਰੈ। ਅਗਮ ਪਦਾਰਥ ਲਾਲ ਅਮੋਲਾ।
ਅਗਮ ਪਦਾਰਥ ਲਾਲ ਅਮੂਲਾ।
ਭਇਓ ਪ੍ਰਾਪਤ ਗੁਰ ਚਰਨਾਰੈ। ਕਹੁ ਨਾਨਕ ਪ੍ਰਭ ਭਏ ਕਿਰਪਾਲਾ, ਮਗਨ ਭਏ ਹੀਆਰੈ ਦਰਸਾਰੈ।
ਕਾਨੜਾ ਮਹੱਲਾ ਪੰਜਵਾ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਨਤ ਸਭਨ ਕੈ ਸੰਗੇ, ਥੋਰੈ ਕਾਜ ਬੁਰੋ ਕਹਿ ਫੇਰੋ। ਰਹਾਉ।
ਥੋਰੈ ਕਾਜ ਬੁਰੋ ਕਹਿ ਫੇਰੋ।
ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ।
ਵਿਸਰਾਮ ਤੇ ਰੁਕਿਆ ਕਰ ਤੂੰ, ਆਗੈ ਦ੍ਰਿਸ਼ਟ ਇੱਥੇ ਵੀ ਵਿਸਰਾਮ ਬਣਾ ਦਿੰਦਾ।
ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਤਾ ਸੰਗ ਮਾਇਆ, ਦੇਵਨਹਾਰ ਦਾਤਾਰ ਬਸੇਰੋ।
ਇਹ ਬਿਸੇਰੋ ਉਚਾਰਨ ਕਰਨਾ, ਬਸੇਰੋ ਨਹੀਂ ਕਹਿਣਾ, ਬੱਬੇ ਸਿਹਾਰੀ ਵੀ ਲੱਗੀ ਹੋਈ ਹੈ। ਬਿਸੇਰੋ, ਦੇਵਨਹਾਰ ਦਾਤਾਰ ਬਿਸੇਰੋ।
ਕਹੋ ਨਾਨਕ ਏਕੈ ਭਾਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ।
ਕਹੋ ਨਾਨਕ ਏਕੈ ਭਾਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ। ਬੰਧਨ ਕਾਟਨ ਹਾਰ ਗੁਰ ਮੇਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।